ਪਰ ਸਮਝਣ ਵਾਲਾ ਹੀ ਇਹਨਾਂ ਨੂੰ ਸਮਝ ਸਕਦਾ। ਸਿੰਗਰ ਜਿਸ ਬਾਬੇ ਦੇ ਕੋਲ ਵੀ ਜਾਂਦੇ ਨੇ, ਉਸ ਦੀ ਤਾਰੀਫ ਦੇ ਪੁਲ ਬੰਨ੍ਹਣੇ ਸ਼ੁਰੂ ਕਰ ਦਿੰਦੇ ਨੇ, ਉਸ ਨੂੰ ਆਪਣਾ ਬਾਪ ਬਣਾ ਲੈਂਦੇ ਨੇ। ਔਰ ਰਾਜਨੇਤਾ ਜਿਸ ਬਾਬੇ ਦੇ ਕੋਲ ਵੀ ਜਾਂਦੇ ਨੇ, ਆਸ਼ੀਰਵਾਦ ਲੈਣ ਜਾਂਦੇ ਨੇ ਔਰ ਚੈੱਕ ਲੈ ਕੇ ਜਾਂਦੇ ਨੇ। ਇਹਨਾਂ ਨੂੰ ਪਿਆਰ ਨਹੀਂ ਕਹਿੰਦੇ, ਇਹਨੂੰ ਪੈਸੇ ਦਾ ਲੈਣ ਦੇਣ ਕਹਿੰਦੇ ਆ, ਇਹਨੂੰ ਭਗਤੀ ਨਹੀਂ ਕਹਿੰਦੇ, ਇਹਨੂੰ ਬਿਜ਼ਨਸ ਕਹਿੰਦੇ ਆ ਕਿ ਕਿਸੇ ਦੇ ਪੈਸੇ ਲੈ ਕੇ ਕਿਸੇ ਦੀ ਤਾਰੀਫ ਕਰਨੀ, ਕਿਸੇ ਨੂੰ ਬਾਪ ਬਣਾ ਲੈਣਾ, ਕੋਈ ਮੇਰੀ ਜਾਤੀ ਦਾ ਹੈ ਤਾਂ ਆਪਣਾ ਹੈ ਮਤਲਬ ਹੱਲ ਕਰਨ ਲਈ ਤੇ ਉਹਨੂੰ ਉਹਦਾ ਰਾਗ ਗਾਣਾ। ਤੇ ਇਹ ਤਾਂ ਕਬੀਰ ਸਾਹਿਬ ਕਹਿੰਦੇ, ਗਾਵੇ ਬਜਾਵੇ ਲੋਗ ਰਜਾਵੇ, ਖਬਰ ਨਹੀਂ ਆਪਣੇ ਤਨ ਦੀ। ਤੇ ਇਹ ਤਾਂ ਸਿਰਫ ਗਾਣਾ ਵਜਾਣਾ, ਜਿੱਦਾਂ ਕਹਿੰਦੇ ਨਾ ਕਿ ਲੋਕਾਂ ਨੂੰ ਰਜਾ ਰਹੇ ਨੇ, ਆਪਣੇ ਮਗਰ ਲਾ ਰਹੇ ਨੇ, ਤੇ ਇੱਕ ਤਰ੍ਹਾਂ ਦਾ ਪੈਸਾ ਕਮਾਉਣ ਦਾ ਢੰਗ ਇਹ ਸਿੰਗਰਾਂ ਨੇ ਬਣਾ ਲਿਆ ਹੈ ਕਿ ਬਾਬੇ ਕੋਲ ਜਾ ਕੇ ਤਾਰੀਫ ਕਰਨੀ, ਉਹਦੀ ਤਾਰੀਫ ਦੇ ਪੁਲ ਬੰਨ੍ਹਣੇ, ਉਹਨਾਂ ਨੂੰ ਆਪਣਾ ਪਿਓ ਬਣਾ ਲੈਣਾ। ਦੁਨੀਆ ਤਾਲਬ ਮਤਵਲ ਦੀ, ਸੱਚ ਸੁਣ ਓ ਫਕੀਰਾ ਹੈ, ਮਤਵਲ ਆਵੇ ਮਤਵਲ ਜਾਵੇ, ਮਤਵਲ ਪੂਜੇ ਗੁਰੂ ਪੀਰਾ। ਕਿ ਮਤਵਲ ਲਈ ਇਹ ਸਾਰੇ ਕਰਦੇ ਆ ਕਿ ਜਿਨ੍ਹਾਂ ਨੇ ਮਤਵਲ ਛੱਡਿਆ ਉਹੀ ਮੀਰਨ ਸਿਰ ਮੀਰਾ, ਕਿ ਉਹੀ ਬਾਦਸ਼ਾਹ ਦੇ ਬਾਦਸ਼ਾਹ ਆ ਜਿਨ੍ਹਾਂ ਨੇ ਮਤਵਲ ਛੱਡ ਦਿੱਤਾ। ਇਹ ਮਤਵਲ ਦੀ ਭਗਤੀ ਆ, ਇਹ ਅਸਲੀ ਭਗਤੀ ਨਹੀਂ ਜਿਸ ਭਗਤੀ ਦੀ ਸਾਡੇ ਸੰਤ ਗੱਲ ਕਰਦੇ ਨੇ, ਜਿਸ ਪ੍ਰੇਮ ਦੀ ਗੱਲ ਉਹ ਕਰਦੇ ਨੇ। ਕਿ ਇਹ ਪੈਸਾ ਲੈ ਕੇ ਕਿਸੇ ਦੀ ਤਾਰੀਫ ਕਰ ਦਿੱਤੀ ਤੇ ਇਨਸਾਨ ਜਿਹੜਾ ਇਹਨਾਂ ਦੇ ਵਿੱਚ ਹੀ ਫਸਿਆ ਹੋਇਆ ਹੈ। ਜਿਹਦੇ ਵੀ ਕਿਸੇ ਦੀ ਜਯੰਤੀ ਆਈ ਤੇ ਨਵਾਂ ਗਾਣਾ ਕੱਢ ਦਿੱਤਾ ਕਿ ਆਪਣੇ ਗਾਇਕੀ ਦਰਸਾਈ ਜਾਂਦੀ ਹੈ। ਕੌਣ ਆ ਜਿਹੜਾ ਇਹਨਾਂ ਨਾਲ ਵਿਚਾਰਿਆਂ ਨਾਲ ਪਿਆਰ ਕਰਦਾ, ਇਹਨਾਂ ਨਾਲ, ਸੰਤਾਂ ਨਾਲ, ਇਹਨਾਂ ਨਾਲ, ਸੂਫੀਆਂ ਨਾਲ, ਜਿਨ੍ਹਾਂ ਲਈ ਇਹ ਗਾਣੇ ਗਾਉਂਦੇ ਆ, ਜਿਨ੍ਹਾਂ ਨੂੰ ਇਹ ਆਪਣਾ ਪਿਓ ਬਣਾਉਂਦੇ ਆ। ਇੰਨੇ ਹੁਣ ਪਿਓ ਹੋ ਗਏ ਇਹਨਾਂ ਦੇ, ਜਿਹਦੇ ਕੋਲ ਜਾਓ ਉਹੀ ਇਹਨਾਂ ਦਾ ਪਿਓ ਆ। ਤਾਂ ਹੀ ਤਾਂ ਕਹਿੰਦੇ ਕਿ ਦੁਨੀਆ ਤਾਲਬ ਮਤਵਲ ਦੀ, ਸੱਚ ਸੁਣ ਓ ਫਕੀਰਾ। ਓ ਫਕੀਰੋ, ਓ ਸੰਤੋ, ਇਹ ਤੁਹਾਡੇ ਲਈ ਮਤਵਲ ਲਈ ਤੁਹਾਡਾ ਨਾਮ ਯੂਜ਼ ਕਰਦੇ ਹੋ। ਜਿੱਦਣ ਅਸਲ ਵਿੱਚ ਤੁਸੀਂ ਇਹਨਾਂ ਨੂੰ ਸਮਝ ਗਏ ਨਾ, ਮੈਂ ਕਹਿੰਦੀ ਇੱਦਾਂ ਦਾ ਸ਼ੋਰ ਤੁਸੀਂ ਮਚਾ ਹੀ ਨਹੀਂ ਸਕਦੇ, ਕਰ ਹੀ ਨਹੀਂ ਸਕਦੇ ਇਸ ਤਰ੍ਹਾਂ ਦੀ ਹਰਕਤ, ਜਿਸ ਤਰ੍ਹਾਂ ਦੀ ਤੁਸੀਂ ਹੁਣ ਹਰਕਤ ਕਰਦੇ ਹੋ ਕਿ ਮਤਲਬ ਲਈ ਤੁਸੀਂ ਕਿਸੇ ਨੂੰ ਆਪਣਾ ਪੇ ਕਹਿ ਰਹੇ ਹੋ, ਕਿਸੇ ਨੂੰ ਆਪਣਾ ਬਾਪ ਕਹਿ ਰਹੇ ਹੋ, ਔਰ ਮੈਨੂੰ ਤਾਰ ਦਿੱਤਾ ਉਸਨੇ, ਮੈਨੂੰ ਜੇ ਕਰ ਦਿੱਤਾ, ਮੈਨੂੰ ਉਹ ਕਰ ਦਿੱਤਾ। ਔਰ ਇਹ ਸਭ ਰਾਜਨੀਤੀ ਔਰ ਧਰਮ ਔਰ ਸਿੰਗਿੰਗ ਇੱਕ ਗਰੁੱਪ ਬਣ ਕੇ ਰਹਿ ਗਿਆ ਹੈ, ਜਿਹੜਾ ਦੁਨੀਆ ਨੂੰ ਸਭ ਤੋਂ ਜ਼ਿਆਦਾ ਮੂਰਖ ਬਣਾਉਂਦਾ। ਔਰ ਦੁਨੀਆ ਮੂਰਖ ਬਣ ਰਹੀ ਹੈ। ਇਸ ਮੂਰਖਤਾ ਤੋਂ ਬਾਹਰ ਕੱਢਣੇ ਦੀ ਗੱਲ ਸਾਡੇ ਸੰਤ, ਸਾਡੇ ਸੂਫੀ ਕਰਦੇ ਨੇ। ਤੇ ਉਹਨਾਂ ਦੀ ਗੱਲਾਂ ਸਾਨੂੰ ਜਿਹੜੇ ਅਸਲੀ ਉਹਨਾਂ ਦੇ ਜਿਹੜੇ ਮੀਨਿੰਗ ਹੈ, ਅਸਲੀ ਜਿਹੜੀਆਂ ਉਹਨਾਂ ਦੀਆਂ ਲਾਈਨਾਂ ਲਿਖੀਆਂ ਹੋਈਆਂ ਨਾ, ਜਿਹੜੀਆਂ ਇਹਨਾਂ ਤੋਂ ਸਾਨੂੰ ਜਗਾਉਂਦੀਆਂ ਹੈ, ਉਹ ਨਹੀਂ ਸਾਨੂੰ ਚੰਗੀਆਂ ਲੱਗਦੀਆਂ। ਜੇ ਕੋਈ ਸੁਣਾਵੇ ਸਾਨੂੰ ਨਾ, ਸਾਨੂੰ ਉਹ ਇਨਸਾਨ ਬੜਾ ਬੁਰਾ ਲੱਗੇਗਾ ਜਿਹੜਾ ਸਾਨੂੰ ਇਹਨਾਂ ਦੀ ਅਸਲੀਅਤ ਦਿਖਾਏਗਾ ਨਾ, ਜਿਹੜੀ ਗੱਲ ਸਾਡੇ ਸੰਤ, ਸਾਡੇ ਸੂਫੀ ਗੱਲ ਕਰਦੇ ਆ।